ਵੇਖਣ ਵਾਲੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਪਿਛਲੇ ਵਲੋਗਾਂ ਵਿੱਚ ਪੈਦਲ ਯਾਤਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਲੋਗ ਵੇਖੇ। ਯਾਤਰਾ ਪੂਰੀ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਘਰ ਠੀਕ ਠਾਕ ਪਹੁੰਚ ਚੁੱਕੇ ਸੀਗੇ। ਕਾਫੀ ਤੁਸੀਂ ਵਲੋਗਾਂ ਵਿੱਚ ਵੇਖਿਆ ਵੀ ਸੀਗਾ, ਕਾਫੀ ਬਾਰਿਸ਼ ਰਹੀ ਸੀ। ਸੋ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਆਪਣੀ ਯਾਤਰਾ ਪੂਰੀ ਕਰਕੇ ਅਸੀਂ ਆਪਣੇ ਘਰ ਪਹੁੰਚ ਚੁੱਕੇ ਸੀ। ਹੁਣ ਅਸੀਂ ਅੱਜ ਆਪਣੇ ਸਾਈਕਲ ਦੀ ਸਵਾਰੀ ਕਰ ਰਹੇ ਹਾਂ, ਵੇਖ ਰਹੇ ਹਾਂ ਕਿ ਸਾਈਕਲ ਦਾ ਐਕਸਪੀਰੀਅੰਸ ਕਿੱਦਾਂ ਦਾ ਹੁੰਦਾ ਹੈ। ਅਸੀਂ ਆਪਣੇ ਸਾਈਕਲ ਦਾ ਕੁਝ ਪਿਛਲੀ ਗਰਾਰੀ ਚੇਂਜ ਕਰਵਾਈ ਸੀ। ਤੁਹਾਨੂੰ ਸਾਈਕਲ ਵੀ ਦਿਖਾਉਂਦੇ ਹਾਂ। ਅੱਜ ਆਪਣੇ ਸਾਈਕਲ ਦਾ ਟਰਾਇਲ ਕਰਾਂਗੇ। ਆਉਣ ਵਾਲੇ ਸਮੇਂ 'ਚ ਤੁਹਾਨੂੰ ਸਾਈਕਲ ਤੇ ਵਲੋਗ ਵੀ ਵੇਖਣ ਨੂੰ ਮਿਲਣਗੇ। So like and share, comment ਔਰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਤੁਸੀਂ ਕਮੈਂਟ ਕਰੋਗੇ, ਵਲੋਗਾਂ ਵਿੱਚ ਬਹੁਤ ਗਲਤੀਆਂ ਹੁੰਦੀਆਂ ਹਨ, ਸੋ ਤੁਸੀਂ ਕਮੈਂਟ ਕਰਕੇ ਆਪਣੇ ਸੁਝਾਅ ਦੇ ਸਕਦੇ ਹੋ। ਆ ਜਾਓ ਫਿਰ ਅਸੀਂ ਸਾਈਕਲ ਦਿਖਾਉਂਦੇ ਹਾਂ ਤੇ ਅੱਜ ਸਾਈਕਲ ਤੇ ਟਰਾਇਲ ਕਰਦੇ ਹਾਂ ਸਾਈਕਲ ਦਾ, ਔਰ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਹੈ, ਜੋ ਗਰਾਰੀ ਚੇਂਜ ਕੀਤੀ ਹੈ ਉਸ ਦਾ ਵੀ। ਇਹ ਜੋ ਸਾਈਕਲ ਮੇਰਾ ਮਨਪਸੰਦ ਸਾਈਕਲ ਹੈ, ਕਾਫੀ ਸਾਲ ਪਹਿਲਾਂ ਲਿਆ ਸੀਗਾ, ਬਹੁਤ ਵਧੀਆ ਰਿਹਾ। ਹੁਣ ਕਾਫੀ ਸਮੇਂ ਤੋਂ ਖੜ੍ਹਾ ਸੀਗਾ, ਇਹਨੂੰ ਗਰੀਸ ਗਰੂਸ ਕਰਵਾਈ ਹੈ ਤੇ ਇੱਕ ਪਿਛਲੀ ਗਰਾਰੀ ਚੇਂਜ ਕਰਵਾਈ ਹੈ। ਇਹ ਗਰਾਰੀ ਚੇਂਜ ਪਿਛਲੀ ਕਰਵਾਈ ਹੈ। ਪਹਿਲਾਂ ਇਹ ਗਰਾਰੀ ਸੀਗੀ, ਇਸ ਦੇ ਦੰਦੇ 18 ਸਨ ਔਰ ਨਵੇਂ ਵਾਲੀ ਇਹ ਜੋ ਲਗਾਈ ਹੈ, ਇਸ ਦੇ 22 ਹਨ। ਔਰ ਜਿਸ ਮਿਸਤਰੀ ਨੇ ਲਗਾਈ ਹੈ, ਉਹ ਕਹਿੰਦਾ ਹੈ ਕਿ ਹੁਣ ਇਸ ਨਾਲ ਸਾਈਕਲ ਬਹੁਤ ਹੌਲਾ ਚੱਲੇਗਾ, ਈਜੀ ਚੱਲੇਗਾ। ਸੋ ਅੱਜ ਸਾਈਕਲ ਦਾ ਟਰਾਇਲ ਲੈਂਦੇ ਹਾਂ, ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਹੈ ਇਹ ਗਰਾਰੀ ਚੇਂਜ ਕਰਕੇ। ਸੋ ਆਉਣ ਵਾਲੇ ਵਲੋਗ ਫਿਰ ਤੁਹਾਨੂੰ ਸਾਈਕਲ ਤੇ ਵੇਖਣ ਨੂੰ ਮਿਲਣਗੇ। ਆ ਜਾਓ ਫਿਰ ਸਾਈਕਲ ਦੀ ਟਰਾਈ ਲੈਂਦੇ ਹਾਂ, ਮਿਲਦੇ ਹਾਂ ਰੋਡ ਤੇ।
ਲਓ ਜੀ, ਹੁਣ ਅਸੀਂ GT road ਤੇ ਚੜ੍ਹ ਗਏ ਆਂ। ਵੇਖਦੇ ਆਂ ਇੱਥੋਂ ਦਾ ਕੀ ਐਕਸਪੀਰੀਅੰਸ ਹੁੰਦਾ ਹੈ, ਕਿੱਦਾਂ ਦਾ ਸਾਈਕਲ ਚੱਲਦਾ ਹੈ, ਕਿੰਨਾ ਕੁ ਹੌਲਾ ਚੱਲਦਾ ਹੈ, ਜੋ ਮਿਸਤਰੀ ਨੇ ਦੱਸਿਆ ਹੈ। ਅੱਜ ਪਤਾ ਲੱਗ ਹੀ ਜਾਏਗਾ, ਅੱਜ ਇਸ ਦਾ ਟਰਾਇਲ ਹੋ ਜਾਏਗਾ। ਅਜੇ ਤੱਕ ਤਾਂ ਬਿਲਕੁਲ ਠੀਕ ਹੀ ਚੱਲ ਰਿਹਾ, GT road ਤੇ ਵਧੀਆ ਚੱਲ ਰਿਹਾ। ਵੇਖਦੇ ਹਾਂ ਹੁਣ ਅੱਗੇ ਕਿੱਦਾਂ ਦਾ ਚੱਲੇਗਾ। ਹੌਲਾ ਤੇ ਹੈ ਵੈਸੇ। ਕਿਉਂਕਿ ਇਹ ਸਿੰਗਲ ਗੇਅਰ ਵਾਲਾ ਸਾਈਕਲ ਹੈ, ਸਾਦਾ ਸਾਈਕਲ ਹੈ। ਅਜੇ ਗੇਅਰਾਂ ਵਾਲੇ ਜੋ ਦੂਜੇ ਸਾਈਕਲ ਹੁੰਦੇ ਨੇ, ਇੱਕ ਤਾਂ ਮਹਿੰਗੇ ਸਾਈਕਲ ਨੇ, ਦੂਜੇ ਬ੍ਰਾਂਡਡ ਕੰਪਨੀਆਂ ਦੇ ਸਾਈਕਲ, ਤੇ ਉੱਤੋਂ ਅਲੱਗ ਅਲੱਗ ਗੇਅਰ, ਕਿਸੇ ਦੇ 7, ਕਿਸੇ ਦੇ 9, ਕਿਸੇ ਦੇ 10। ਫਰਕ ਤੇ ਪੈਣਾ ਹੀ ਹੈ ਸਾਦੇ ਸਾਈਕਲ ਦਾ ਤੇ ਗੇਅਰਾਂ ਵਾਲੇ ਸਾਈਕਲ ਦਾ। ਪਰ ਆਪੋ ਆਪਣੀ ਸੋਚ ਹੈ, ਜੋ ਸਾਦਾ ਸਾਈਕਲ ਹੈਂਡਲ ਕਰ ਗਿਆ, ਚਲਾ ਗਿਆ ਠੀਕ ਠਾਕ, ਤਾਂ ਉਸ ਨੂੰ ਗੇਅਰਾਂ ਵਾਲੇ ਸਾਈਕਲ ਤੇ ਕੋਈ ਵੀ ਪਰੇਸ਼ਾਨੀ ਨਹੀਂ ਆਏਗੀ, ਕਿਉਂਕਿ ਪਸੀਨਾ ਤੁਸੀਂ ਵੇਖ ਹੀ ਰਹੇ ਹੋ, ਪਸੀਨਾ ਵੀ ਆ ਰਿਹਾ। ਬਾਰਿਸ਼ ਪੈ ਕੇ ਹਟੀ ਸੀ, ਉਸ ਦਾ ਹੀ ਹੈ। ਅੱਗੇ ਆ ਪੁਲ ਆ ਰਿਹਾ, ਪੁਲ ਤੇ ਵੇਖਦੇ ਹਾਂ ਕਿ ਕਿੰਨਾ ਕੁ ਇਹ ਸਾਥ ਦਿੰਦਾ ਹੈ, ਕਿਉਂਕਿ ਇੱਕ ਹੱਥ ਨਾਲ ਤੇ ਮੈਂ ਕੈਮਰਾ ਫੜਿਆ ਹੈ ਔਰ ਦੂਜੇ ਹੱਥ ਨਾਲ ਸਾਈਕਲ ਦਾ ਹੈਂਡਲ ਔਰ ਉਤੋਂ ਟ੍ਰੈਫਿਕ ਔਰ ਮੇਨ ਮੇਜਰ ਹਾਈਟ ਬ੍ਰਿਜ ਦੀ, ਇਹੋ ਜਿਹੀ ਜਗ੍ਹਾ 'ਚ ਪਤਾ ਲੱਗ ਹੀ ਜਾਣਾ ਹੈ ਸਾਈਕਲ ਦਾ ਕਿੰਨਾ ਹੌਲਾ ਹੈ ਔਰ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਹੈ। ਮੋਟਰਸਾਈਕਲ ਕਿੰਨੀ ਤੇਜ਼ ਜਾ ਰਹੇ ਨੇ। ਨੈਸ਼ਨਲ ਹਾਈਵੇ ਹੈ।
ਅਸੀਂ ਪੁਲ ਦੇ ਉੱਤੇ ਚੜ੍ਹ ਗਏ। ਆਹ ਪੁਲ ਇੱਧਰ ਨੂੰ ਰੋਡ ਜਾਂਦਾ ਇੱਕ ਪੁਲ ਦੇ ਥੱਲੋਂ ਦੀ। ਅਸੀਂ ਆਹ ਹੁਣ ਪੁਲ ਦੀ ਚੜ੍ਹਾਈ ਉਤਰਨ ਡਏ ਆਂ। ਪੈਡਲ ਮਾਰਨ ਦੀ ਜ਼ਰੂਰਤ ਨਹੀਂ, ਸਾਈਕਲ ਆਪਣੇ ਆਪ ਢਾਲ ਤੋਂ ਜਾ ਹੀ ਰਿਹਾ। ਕਿੱਥੋਂ ਕੁ ਤੱਕ ਜਾਂਦਾ, ਵੇਖ ਲੈਂਦੇ ਆਂ। ਤੁਸੀਂ ਰੋਡ ਦੇ ਦੋਵੇਂ ਸਾਈਡਾਂ ਤੇ ਹਰਿਆਵਲ ਵੇਖ ਹੀ ਰਹੇ ਹੋ। ਸਾਵਣ ਦਾ ਮਹੀਨਾ ਹੈ, ਬਾਰਿਸ਼ ਦਾ ਮਹੀਨਾ ਹੈ, ਹਰਿਆਵਲ ਵੀ ਬਹੁਤ ਸੋਹਣੀ ਹਰਿਆਵਲ ਹੈ, ਮਨ ਖੁਸ਼ ਹੋ ਜਾਂਦਾ ਹੈ। ਉੱਤੋਂ ਖੇਤਾਂ ਵਿੱਚ ਵੀ ਹਰਿਆਵਲ ਹਰਿਆਵਲ, ਧਾਨ ਦੀ ਫਸਲ ਲੱਗੀ ਹੋਈ। ਕਿੱਡੀ ਸ਼ਾਨਦਾਰ ਹਰਿਆਵਲ ਹੈ। ਇਹੋ ਜਿਹੀ ਹਰਿਆਵਲ ਵੇਖ ਕੇ ਮਨ ਖੁਸ਼ ਹੋ ਜਾਂਦਾ ਹੈ। ਆਹ ਤੁਸੀਂ ਪਸੀਨਾ ਦੇਖ ਹੀ ਰਹੇ ਹੋ। ਪੁਲ ਤੋਂ ਥੱਲੇ ਕਾਫੀ ਦੂਰ ਤੱਕ ਸਾਈਕਲ ਬਿਨਾਂ ਪੈਡਲ ਤੋਂ ਆ ਗਿਆ ਸੀਗਾ। ਫਿਰ ਤੁਹਾਨੂੰ ਹਰਿਆਵਲ ਦਿਖਾਉਣ ਲੱਗ ਪਏ, ਜੋ ਪਿੱਛੇ ਵੀ ਤੁਸੀਂ ਵੇਖ ਰਹੇ ਹੋ। ਟ੍ਰੈਫਿਕ ਕਾਫੀ ਹੈ। ਬਹੁਤ ਵਧੀਆ ਰਿਸਪੌਂਸ ਦੇ ਰਿਹਾ ਸਾਈਕਲ। ਆ ਜਾਓ ਫਿਰ ਅੱਗੇ ਮਿਲਦੇ ਹਾਂ। ਬਹੁਤ ਹੀ ਸ਼ਾਨਦਾਰ ਹਰਿਆਵਲ। ਸਾਹ ਲੈਣ ਵਾਸਤੇ ਅਸੀਂ ਰੁਕ ਗਏ ਸੀ। ਇਹ ਆਪਣਾ ਹੈ ਲਾਲ ਘੋੜਾ, ਕਲਰ ਲਾਲ ਹੈ, ਇਹ ਕਰਕੇ। ਇਹ ਹੈ ਆਪਣਾ ਸਾਈਕਲ। ਤਕਰੀਬਨ ਠੀਕ ਹੀ ਰਹਾ, ਬਹੁਤ ਵਧੀਆ ਰਿਹਾ। ਕਿੰਨੀ ਸੋਹਣੀ ਹਰਿਆਵਲ ਹੈ, ਬਹੁਤ ਹੀ ਸ਼ਾਨਦਾਰ। ਚਲੋ ਫਿਰ, ਇਹ ਹੈ ਆਪਣਾ ਸਾਈਕਲ। ਬਹੁਤ ਹੀ ਸ਼ਾਨਦਾਰ ਰਿਹਾ ਸਾਈਕਲ ਦਾ।
ਇਹ رہیا اے اپنا ਸਾਈਕਲ، ਬਹੁਤ ਹੀ ਸ਼ਾਨਦਾਰ ਰਿਹਾ ਇਹਦਾ، ਬਹੁਤ ਵਧੀਆ। ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ। ਬਾਈਪਾਸ ਤੋਂ ਅਸੀਂ ਅੰਦਰ ਨੂੰ ਆ ਗਏ ਸੀ, ਕਿਉਂਕਿ ਹੁਣ ਅਸੀਂ ਵਿੱਚੋਂ ਦੀ ਨਿਕਲ ਚੱਲਾਂਗੇ। ਸ਼ਾਨਦਾਰ ਸਾਈਕਲ ਦਾ ਐਕਸਪੀਰੀਅੰਸ ਰਿਹਾ। ਹੁਣ ਥੋੜ੍ਹਾ ਜਿਹਾ ਟ੍ਰੈਫਿਕ ਹੈ, ਇਹ ਕਰਕੇ ਉੱਧਰ ਟ੍ਰੈਫਿਕ ਬਹੁਤ ਤੇਜ਼ ਚੱਲਦੀ ਸੀ। ਸ਼ਹਿਰ ਦੇ ਵਿੱਚ ਵੀ ਟ੍ਰੈਫਿਕ ਹੈ, ਪਰ ਸਾਨੂੰ ਥੋੜ੍ਹਾ ਜਿਹਾ ਕੰਮ ਹੈ ਸ਼ਹਿਰ ਦੇ ਵਿੱਚ, ਆਪਣਾ ਕੰਮ ਵੀ ਕਰ ਲਾਂਗੇ ਔਰ ਅੰਦਰੋਂ ਦੀ ਚੱਲ ਜਾਂਗੇ। ਇਹ ਧਾਰੀਵਾਲ ਦਾ ਅੰਦਰ ਦਾ ਰਸਤਾ ਹੈ, ਸ਼ਹਿਰ ਦੇ ਵਿੱਚੋਂ ਦੀ ਜਾਣ ਦਾ ਰਸਤਾ। ਇਹ ਬਿਧੀਪੁਰ ਪਿੰਡ ਦਾ ਏਰੀਆ ਹੈ। ਆਹ ਨਵਾਂ ਮੰਦਿਰ ਬਣ ਰਿਹਾ, ਬਹੁਤ ਵਧੀਆ। ਇਹ ਅੱਗੇ ਆ ਗਿਆ ਸੰਤ ਨਿਰੰਕਾਰੀ ਸਤਸੰਗ ਭਵਨ ਬ੍ਰਾਂਚ ਧਾਰੀਵਾਲ। ਇਹ ਤੁਸੀਂ ਗੇਟ ਤੇ ਲਿਖਿਆ ਦੇਖ ਰਹੇ ਹੋ, ਸਤਸੰਗ ਨਿਰੰਕਾਰੀ ਭਵਨ। ਇਹ ਪੂਰਾ ਬਿਧੀਪੁਰ ਦਾ ਇਲਾਕਾ, ਅੱਗੇ ਬਿਧੀਪੁਰ ਫਾਟਕ ਵੀ ਆ ਜਾਏਗਾ। ਸਾਈਕਲ ਤੇ ਇੱਕ ਵਾਰੀ ਤੇ ਸਾਹ ਚੜ੍ਹ ਹੀ ਜਾਂਦਾ। ਆਵਾਜ਼ ਤੁਹਾਡੇ ਤੱਕ ਪਤਾ ਨਹੀਂ ਕਿੱਦਾਂ ਦੀ ਆ ਰਹੀ ਹੋਏਗੀ। ਬਿਧੀਪੁਰ, ਬਿਧੀਪੁਰ ਕਰ ਰਹੇ ਸੀ, ਬਿਧੀਪੁਰ ਪਿੰਡ ਨਿਕਲ ਗਿਆ, ਬਿਧੀਪੁਰ ਫਾਟਕ ਆ ਗਿਆ ਹੁਣ। ਆਹ ਵੇਖ ਲਓ, ਇਹ ਹੈ ਬਿਧੀਪੁਰ ਦਾ ਫਾਟਕ।
ਆਹ ਖੱਬੇ ਹੱਥ ਨੂੰ ਜੋ ਸੜਕ ਜਾਂਦੀ ਹੈ, ਇਹ ਮੂਲੇਵਾਲ ਪਿੰਡ, ਕਲੇਰ, ਇਹ ਉਹ ਪਾਸੇ ਨੂੰ ਚੱਲ ਜਾਂਦੀ ਹੈ। ਪਿੰਡਾਂ ਦੇ ਵਿੱਚੋਂ ਦੀ ਸਿੱਧੀ ਕਲਾਨੌਰ ਨੂੰ, ਆਹ ਸਿੱਧੀ ਧਾਰੀਵਾਲ ਨੂੰ। ਆਹ ਅੱਗੇ ਇੱਕ ਸਕੂਲ ਆ ਰਿਹਾ, ਬਾਬਾ ਬੰਦਾ ਸਿੰਘ ਬਹਾਦਰ ਇੰਸਟੀਚਿਊਟ ਧਾਰੀਵਾਲ। ਤੇ ਕਮੈਂਟ ਕਰਕੇ ਦੱਸਿਓ ਕਿਹੜਾ ਕਿਹੜਾ ਬੱਚਾ ਇਹ ਸਕੂਲ ਚੋਂ ਪੜ੍ਹਿਆ ਹੈ ਔਰ ਕਿਹੜਾ ਕਿਹੜਾ ਟੀਚਰ ਇਹ ਸਕੂਲ 'ਚ ਸੇਵਾਵਾਂ ਦੇ ਚੁੱਕਿਆ ਹੈ ਜਾਂ ਦੇ ਰਿਹਾ ਹੈ, ਕਮੈਂਟ ਕਰਕੇ ਦੱਸਿਓ। ਬਹੁਤ ਹੀ ਵਧੀਆ। ਗਰਮੀ ਫੇਰ ਕਾਫੀ ਹੋ ਗਈ ਹੈ। ਹੁਣ ਬਾਜ਼ਾਰ ਦਾ ਰਸਤਾ ਵੀ ਭੀੜ ਭੜੱਕਾ ਹੋਣ ਵਾਲਾ ਹੈ। ਫੇਰ ਅਸੀਂ ਅੱਗੇ ਮਿਲਦੇ ਹਾਂ। ਆ ਜਾਓ, ਫਿਰ ਅੱਗੇ ਮਿਲਦੇ ਹਾਂ। ਲਓ ਜੀ, ਸਾਈਕਲ ਦੀ ਟਰਾਈ ਲੈ ਕੇ ਅਸੀਂ ਆ ਗਏ। ਕੁੱਲ ਮਿਲਾ ਕੇ ਠੀਕ ਰਿਹਾ ਸਾਈਕਲ ਦਾ ਐਕਸਪੀਰੀਅੰਸ। ਲਿਆ ਕੇ ਆਪਣੀ ਜਗ੍ਹਾ ਖੜ੍ਹਾ ਕਰਤਾ ਸਾਈਕਲ ਨੂੰ। ਹੁਣ ਇਹਨੂੰ ਇੱਕ ਵਾਰੀ ਫੇਰ ਸਾਫ਼ ਸਫਾਈ ਕਰਕੇ ਫੇਰ ਨੈਕਸਟ ਸਫ਼ਰ ਵਾਸਤੇ ਇਹਨੂੰ ਤਿਆਰ ਕਰਕੇ ਕੱਢਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਕਮੈਂਟ ਕਰਨਾ, ਆਪਣੇ ਸੁਝਾਅ ਕਮੈਂਟ ਸੈਕਸ਼ਨ 'ਚ ਜ਼ਰੂਰ ਦੇਣਾ। ਮਿਲਦੇ ਹਾਂ ਨੈਕਸਟ ਵਲੌਗ 'ਚ।